ਤੋਪ, ਬੰਦੂਕਾਂ, ਤਲਵਾਰ, ਢਾਲ, ਬਰਛੇ, ਨਾਗਣੀ, ਆ ਜਿੰਨੇ ਖੰਜਰ ਹੋਏ, ਜਿੰਨੇ ਸ਼ਸਤਰ ਹੈਗੇ, ਸਾਰੇ ਬਣਾ ਕੇ ਦਿੰਦੇ ਅਸੀਂ।
ਤੋਪ ਬਣਾ ਲੈਂਦੇ ਹੋ?
ਹਾਂ, ਬਣਾ ਲੈਂਦੇ ਤੋਪ। ਆਹੋ।
ਉਸ ਵੇਲੇ ਬਣਾ ਕੇ ਦਿੰਦੇ ਸੀ, ਅੱਜ?
ਜੇ ਅੱਜ ਵੀ ਸਾਨੂੰ ਸਰਕਾਰ ਆਰਡਰ ਦੇਵੇ ਤਾਂ ਅਸੀਂ ਅੱਜ ਅੱਜ ਤਿਆਰ ਕਰ ਦਾਂਗਾ। ਆ ਨਾਗਣੀ ਹੈ ਜਿਹੜੀ, ਆ ਵੇਖ ਲਿਓ, ਇਹ ਹਾਥੀ ਦਾ ਮੂੰਹ ਹੈ ਇਹਦਾ। ਇਹਦੀ ਕਾਪੀ ਜਾ ਕੇ ਕੇਸਗੜ੍ਹ ਗੁਰਦੁਆਰੇ ਦੇ ਵਿੱਚ ਵੇਖ ਲਿਓ, ਡੁਪਲੀਕੇਟ ਕਾਪੀ ਮਿਲੂਗੀ ਇਹਦੀ। ਇਹਦੀ ਡੁਪਲੀਕੇਟ, ਕਿਉਂਕਿ ਮੈਂ ਇਹਨੂੰ ਹੱਥ ਫੜ ਕੇ ਵੇਖਿਆ ਨਹੀਂ ਉਹਨਾਂ ਜੇ, ਮੈਂ ਅੱਖ ਨਾਲ ਹੀ ਵੇਖਿਆ ਜੇ। ਹੁਣ ਇਹ ਹਾਥੀ ਦਾ ਮੂੰਹ ਹੈ, ਉਹਦਾ ਵੀ ਹਾਥੀ ਦਾ ਮੂੰਹ ਹੈ, ਜਾ ਕੇ ਵੇਖ ਲਿਓ, ਡੁਪਲੀਕੇਟ ਕਾਪੀ। ਆਹੋ, ਜਿਹੜਾ ਚੀਜ਼ ਦਿਖਾ ਦਿਓ, ਮਰਜ਼ੀ ਦਿਖਾ ਦਿਓ ਚੀਜ਼ ਸਾਨੂੰ। ਕਿਉਂ ਇੱਕ ਬੰਦੀ ਹੋ ਗਏ ਅਸੀਂ ਸਰਕਾਰ ਦੇ, ਇੱਕ ਬੰਦੀ ਹੋ ਗਏ ਸਰਕਾਰ ਦੇ ਅਸੀਂ, ਕਿ ਸਰਕਾਰ ਆਰਡਰ ਦੇ ਦੇਵੇ ਨਾ ਸਾਨੂੰ ਵੀ ਆਹ ਕੰਮ ਕਰੋ, ਅਸੀਂ ਤਾਂ ਢੇਰ ਲਾ ਦਿਆਂਗੇ, ਟਰੱਕ ਟਰੱਕ ਭਰ ਦਿਆਂਗੇ, ਗੱਡੀ ਭਰ ਦਿਆਂਗੇ ਅਸੀਂ। ਮੁਸਲਮਾਨ ਸੀ ਕਿ ਇਹ ਦਗਾ ਕਰਦੇ ਸੀ ਗੁਰੂ ਸਾਹਿਬ ਨਾਲ, ਹਾਂ, ਕੱਚੇ ਦਿੰਦੇ ਸੀ ਵੀ ਸਾਡੇ ਬੰਦੇ ਜਿੱਤਣ। ਛੇਵੇਂ ਪਾਤਸ਼ਾਹ ਨੇ ਸਿਕਲ ਕਰ ਰੱਖਿਆ ਸਾਡੇ ਨਾਲ ਕਿ ਜਾਓ ਕਿ ਅੱਜ ਤੋਂ ਨਾ ਤੁਹਾਡੇ ਨਾਲ ਸਿਕਲ ਕਰ ਰਹੇ, ਉਦੋਂ ਤੇ ਨਾ ਸਿਕਲ ਕਰ ਰੱਖਿਆ ਸਾਡਾ। ਗੁਰੂ ਸਾਹਿਬ ਨੂੰ ਆਖਿਆ ਕਿ ਉੱਧਰ ਰਾਜਸਥਾਨ ਦੇ ਰਹਿੰਦੇ ਨੇ ਮਿਸਤਰੀ, ਇੱਧਰ ਦੇ ਨਾ ਬਣਾ ਕੇ, ਉਹ ਰਾਜੇ ਹਾਰਦੇ ਹੀ ਨਹੀਂ।
ਪੱਕੇ ਸ਼ਸਤਰ ਬਣਾ ਕੇ ਦਿੰਦੇ ਨੇ।
ਆਹੋ, ਪੱਕੇ ਸ਼ਸਤਰ ਬਣਾ ਕੇ ਦਿੰਦੇ ਆ। ਲੇਕਿਨ ਇਹਦੇ ਵਿੱਚ ਸਦੀਆਂ ਬੀਤ ਗਈ।
ਅੱਛਾ।
ਇਹਦੇ ਵਿੱਚ ਕਿ ਗੁਰੂ ਛੇਵੇਂ ਪਾਤਸ਼ਾਹ ਜੀ ਨੇ ਜਿਹੜੇ, ਅਸੀਂ ਉਹਦੇ ਮਿਸਤਰੀ ਆ। ਇੰਨੇ ਖੁਸ਼ ਨਸੀਬ ਆ ਅਸੀਂ, ਇੰਨੇ ਖੁਸ਼ ਨਸੀਬ ਆ ਅਸੀਂ, ਇੰਨੇ ਅਸੀਂ ਬਈ ਗੁਰੂ ਸਾਹਿਬ ਨੇ ਸਾਨੂੰ ਸੱਦਿਆ। ਸਾਨੂੰ ਸਾਰਾ ਹੀ ਜਿਹੜਾ ਪਿੰਡ ਦਾ ਪਿੰਡ ਲੱਦਿਆ ਗੱਡੀਆਂ ਤੇ, ਚੱਲ ਬਈ ਸਿੱਧਾ ਹੀ ਆਏ। ਭਾਈ ਬੱਲੂ ਜੀ ਨੇ ਆਖਿਆ ਕਿ ਆਪਾਂ ਇਹ ਕਰੀਏ, ਗੁਰੂ ਸਾਹਿਬ ਨੂੰ ਤਲਵਾਰ ਭੇਟਾ ਕਰੀਏ। ਮਨ ਦੇ ਵਿੱਚ ਭਾਵਨਾ ਹੋਈ, ਅਜੇ ਤੱਕ ਤਲਵਾਰ ਪਈ ਹੈ ਅੰਮ੍ਰਿਤਸਰ ਦੇ ਵਿੱਚ। ਹਾਂ, ਉਹ ਤਲਵਾਰ ਜਦੋਂ ਮਿਆਨ ਦੇ ਵਿੱਚ ਇਹ ਕੱਢੀ ਨਾ ਗੁਰੂ ਸਾਹਿਬ, ਇਹ ਕੱਢੀ ਤਾਂ ਉਸ ਦੀ ਸਿੱਕਾ ਲੱਭਣੀ, ਜਿਵੇਂ ਸੀਸਾ ਹੁੰਦਾ ਹੈ, ਜਿਵੇਂ ਸੀਸੇ ਦੀ ਜ਼ਿਆਦਾ ਚਮਕ ਸੀ ਬਿਲਕੁਲ ਹੀ।
ਗੁਰੂ ਸਾਹਿਬਾਨ ਦੇ ਸਮੇਂ ਤੋਂ ਸ਼ਿਕਲੀਗਰ ਸਿੱਖ ਨੇ ਜਿਹੜੇ, ਉਹ ਗੁਰੂ ਸਾਹਿਬਾਨ ਨੂੰ ਸ਼ਸਤਰ ਬਣਾ ਕੇ ਦਿੰਦੇ ਸੀ, ਸ਼ਸਤਰਾਂ ਦੀ ਸੇਵਾ ਕਰਦੇ ਸੀ, ਜਿਨ੍ਹਾਂ ਸ਼ਸਤਰਾਂ ਦੇ ਨਾਲ ਗੁਰੂ ਸਾਹਿਬਾਨ ਜੰਗ ਲੜਦੇ ਹੁੰਦੇ ਸੀ, ਗੁਰੂ ਸਾਹਿਬ ਦੀਆਂ ਫੌਜਾਂ ਦੇ ਵਿੱਚ ਉਹ ਸ਼ਸਤਰ ਬਣ ਕੇ ਜਾਂਦੇ ਹੁੰਦੇ ਸੀ। ਤਾਂ ਪੀੜ੍ਹੀ ਦਰ ਪੀੜ੍ਹੀ ਉਸ ਸਮੇਂ ਦੇ ਜਿਹੜੇ ਪਰਿਵਾਰ ਨੇ ਸ਼ਿਕਲੀਗਰ ਸਿੱਖਾਂ ਦੇ, ਉਹ ਸ਼ਸਤਰ ਬਣਾਉਣ ਦਾ ਕੰਮ ਲਗਾਤਾਰ ਕਰ ਰਹੇ ਨੇ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਲਾ ਲਈਏ, sri anandpur sahib ਦੀ ਧਰਤੀ ਲਾ ਲਈਏ, ਜਾਂ ਹੋਰ ਜਿੱਥੇ ਵੀ ਧਾਰਮਿਕ ਸਥਾਨ ਕੋਈ ਹੁੰਦਾ, ਉੱਥੇ ਜਿਹੜੇ ਸਮਾਗਮ ਨੇ ਜਦੋਂ ਹੁੰਦੇ ਨੇ ਤਾਂ ਉੱਥੇ ਸ਼ਿਕਲੀਗਰ ਸਿੱਖ ਨੇ ਜਿਹੜੇ ਉਹ ਦੇਖਣ ਨੂੰ ਮਿਲਦੇ ਨੇ। ਤਾਂ ਦੇਖ ਸਕਦੇ ਹੋ sri anandpur sahib ਦੀ ਧਰਤੀ ਤੇ hola mohalla ਚੱਲ ਰਿਹਾ ਹੈ ਤੇ ਸ਼ਸਤਰ ਨੇ ਜਿਹੜੇ ਉਹ ਬਣਾਉਣ ਦੀ ਸੇਵਾ ਜਿਹੜੀ ਲਗਾਤਾਰ ਸ਼ਿਕਲੀਗਰ ਸਿੱਖਾਂ ਵੱਲੋਂ ਕੀਤੀ ਜਾ ਰਹੀ ਹੈ। ਸਾਡੇ ਨਾਲ ਬਾਬਾ ਜੀ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਦੀ ਪਿਆਰੇ ਸੰਗਤੋ, ਗੁਰੂ ਰੂਪੀ ਪਿਆਰੀ ਸਾਧ ਸੰਗਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਗੁਰੂ ਸਾਹਿਬਾਨ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਤੁਸੀਂ ਨੇ ਗੁਰੂ ਸਾਹਿਬਾਨ ਦੀਆਂ ਫੌਜਾਂ ਨੂੰ, ਗੁਰੂ ਸਾਹਿਬਾਨ ਨੂੰ ਸ਼ਸਤਰ ਬਣਾ ਕੇ ਦੇਣ ਦੀ ਸੇਵਾ ਕਰਦੇ ਰਹੇ ਹੋ। ਤੁਹਾਡੀ ਕਿੰਨਵੀਂ ਪੀੜ੍ਹੀ ਹੈ ਸ਼ਸਤਰ ਬਣਾਉਣ ਦੇ ਵਿੱਚ, ਜੇ ਮੈਂ ਪੁੱਛਾਂ?
ਬਾਬਾ ਜੀ, ਇਹ ਪੀੜ੍ਹੀ ਤੋਂ ਆਪਾਂ ਕਹਿ ਨਹੀਂ ਸਕਦੇ ਕਿਉਂਕਿ ਸਾਨੂੰ ਪੀੜ੍ਹੀ ਦਾ ਪਤਾ ਨਹੀਂ ਕਿੰਨੀ ਪੀੜ੍ਹੀਆਂ ਬੀਤ ਗਈ। ਲੇਕਿਨ ਇਹਦੇ ਵਿੱਚ ਸਦੀਆਂ ਬੀਤ ਗਈ।
ਅੱਛਾ।
ਇਹਦੇ ਵਿੱਚ ਕਿ ਗੁਰੂ ਛੇਵੇਂ ਪਾਤਸ਼ਾਹ ਸੀ ਨਾ ਜਿਹੜੇ, ਅਸੀਂ ਉਹਦੇ ਮਿਸਤਰੀ ਆ।
ਅੱਛਾ।
ਪਹਿਲਾਂ ਕੀ ਹੁੰਦਾ ਸੀ, ਜਿਹੜੇ ਮੁਸਲਮਾਨ ਸੀ ਜਾਂ ਮੁਸਲਮਾਨ ਭਾਈ ਜਿਹੜੇ ਉਹਦੇ ਮਿਸਤਰੀ ਸੀ, ਉਹ ਸ਼ਸਤਰ ਬਣਾ ਕੇ ਦਿੰਦੇ ਸੀ ਕੱਚੇ।
ਅੱਛਾ।
ਤੋਂ ਗੁਰੂ ਛੇਵੇਂ ਪਾਤਸ਼ਾਹ ਜਿਹੜਾ ਆਪਣਾ ਪੜਦਾਦਾ ਹੈਗਾ ਜਿਹੜਾ, ਉਹ ਜੰਗ ਕਰਨ ਜਾਂਦਾ ਤਾਂ ਹਾਰ ਕੇ ਜਾਂਦਾ ਸੀ।
ਹਾਂਜੀ।
ਤੋ ਤੇਰੇ ਮੇਰੇ ਵਰਗੇ ਨੂੰ ਕਿਸੇ ਨੂੰ ਇਹ ਪਤਾ ਲੱਗਿਆ, ਇਹਨੂੰ ਪਤਾ ਲੱਗਿਆ ਬਈ ਆਪਣੇ ਜਦੋਂ ਸੂਰਜ ਉਗਦਾ ਹੈ ਜਿੱਥੋਂ ਰਾਜਸਥਾਨ, ਉੱਥੇ ਦੇ ਰਾਜੇ ਰਜਵਾੜੇ ਜਿਹੜੇ ਉਹਨਾਂ ਨੂੰ ਅਸੀਂ ਪਹਿਲਾਂ ਨਾਂ ਸੀ ਸਾਡਾ ਬੰਜਾਰੇ ਰਾਜਪੂਤ, ਸਿਕਲੀਗਰ ਨਹੀਂ ਸਾਡਾ।
ਅੱਛਾ।
ਸਿਕਲੀਗਰ ਨਾਂ ਸਾਡਾ ਨਹੀਂ, ਕੋਈ ਨਾਂ ਅਸੀਂ ਆਪ ਰੱਖਿਆ ਸਿਕਲੀਗਰ। ਠੀਕ।
ਰੱਖਿਆ, ਪਹਿਲਾਂ ਵਣਜਾਰੇ ਹੁੰਦੇ ਸੀ।
ਪਹਿਲੇ ਰਾਜਪੂਤ ਬੰਜਾਰੇ ਸੀ।
ਅੱਛਾ।
ਤੋਂ ਉਸ ਨੂੰ ਸ਼ਸਤਰ ਸੀ ਬਣਾ ਕੇ ਉਹਨਾਂ ਨੂੰ ਦਿੰਦੇ ਸੀ ਨਾ, ਉਹ ਜਿੱਤ ਕੇ ਹੀ ਆਉਂਦੇ ਸੀ। ਕਿ ਉਹਨਾਂ ਨੇ ਅੱਜ ਤੱਕ ਤੁਸੀਂ ਰਾਜਸਥਾਨ ਚੱਲ ਜਾਓ, ਚਿੱਤੌੜਗੜ੍ਹ ਚੱਲ ਜਾਓ, ਪੂਰੇ ਸ਼ਸਤਰਾਂ ਦੀ ਤੁਹਾਨੂੰ ਖੁੱਲ੍ਹਾ ਦੁਕਾਨਾਂ ਮਿਲਣਗੀਆਂ, ਐਵੇਂ ਜਿਵੇਂ ਆਪਣੀ ਲੱਗੀ ਪਈ ਨੇ। ਠੀਕ। ਇੱਧਰ ਚੱਲ ਜਾਓ, ਜੋਧਪੁਰ ਚੱਲ ਜਾਓ, ਉੱਧਰ ਵੀ ਇੱਕ ਤਲਵਾਰ ਬਾਜ਼ਾਰ ਹੈ, ਉੱਧਰ ਵੀ ਉਹ ਰਾਜਪੂਤ ਬੰਜਾਰਿਆਂ ਦਾ। ਠੀਕ। ਤੋ ਤੇਰੇ ਮੇਰੇ ਵਰਗੇ ਨੂੰ ਪਤਾ ਲੱਗਿਆ ਵੀ ਗੁਰੂ ਸਾਹਿਬ ਨੂੰ ਆਖਿਆ ਕਿ ਉੱਧਰ ਰਾਜਸਥਾਨ ਦੇ ਰਹਿੰਦੇ ਨੇ ਮਿਸਤਰੀ, ਰਾਜਸਥਾਨ ਉੱਧਰ ਰਹਿੰਦੇ ਨੇ, ਉਹ ਸ਼ਸਤਰ ਦਿੰਦੇ ਨੇ ਬਣਾ ਕੇ, ਉਹ ਰਾਜੇ ਹਾਰਦੇ ਹੀ ਨਹੀਂ।
ਹਾਂਜੀ। ਅੱਛਾ।
ਜਿੱਤ ਹੀ ਹੁੰਦਾ ਪ੍ਰਾਪਤ ਹੁੰਦੀ ਉਹਨਾਂ ਦੀ।
ਪੱਕੇ ਸ਼ਸਤਰ ਬਣਾ ਕੇ ਦਿੰਦੇ ਨੇ।
ਆਹੋ, ਪੱਕੇ ਸ਼ਸਤਰ ਬਣਾ ਕੇ ਦਿੰਦੇ ਆ। ਤੋ ਗੁਰੂ ਮਹਾਰਾਜ ਨੇ ਫਿਰ ਭੇਜਿਆ ਕਿ ਜਾਓ ਲਿਆਓ, ਸੱਦ ਕੇ ਲਿਆਓ। ਜਦੋਂ ਗੁਰੂ ਸਾਹਿਬ ਦਾ ਹੁਕਮ ਹੋਇਆ, ਸਾਡਾ ਬਜ਼ੁਰਗ ਜਿਹੜਾ ਭਾਈ ਬੱਲੂ ਜੀ।
ਅੱਛਾ।
ਪਹਿਲਾ ਸਾਡਾ ਭਾਈ ਬੱਲੂ ਜੀ।
ਅੱਛਾ, ਛੇਵੇਂ ਪਾਤਸ਼ਾਹ ਭਾਈ ਬੱਲੂ ਜੀ ਨੂੰ ਉੱਥੋਂ ਸੱਦਦੇ ਨੇ।
ਸਾਡਾ ਮੁਖੀਆ ਸੀ ਸਾਡਾ ਭਾਈ ਬੱਲੂ ਜੀ। ਮੁਖੀਆ ਕਿ ਹਰੇਕ ਬੰਦਾ ਕੋਈ ਮੁਖੀਆ ਦੇ ਪਾਸ ਹੁੰਦਾ ਹੈ ਕਿ ਅਗਰ ਵਾਰਡ ਦੇ ਵਿੱਚ ਜਾਵਾਂਗੇ ਤਾਂ ਵਾਰਡ ਮੈਂਬਰ ਕੋਲ ਜਾਵਾਂਗੇ ਆਪਾਂ, ਕਿ ਉਹਨਾਂ ਜਨਤਾ ਕੋਲ ਤਾਂ ਜਾਵਾਂਗੇ ਨਹੀਂ, ਕੋਈ ਜਨਤਾ ਤਾਂ ਵਾਰਡ ਮੈਂਬਰ ਦੇ ਕੋਲ ਹੀ ਸਾਰੀ। ਇਹ ਵੀ ਸਾਡਾ ਉਹ ਵਾਰਡ ਮੈਂਬਰ ਸੀ, ਉਹ ਚੱਲ ਗਿਆ। ਜੇ ਪਤਾ ਲੱਗਿਆ ਗੁਰੂ ਸਾਹਿਬ ਨੂੰ ਆਰਡਰ ਮਾਰਿਆ, ਸੱਦਿਆ ਹੈ, ਹਾਂ, ਤੋ ਉਹਨਾਂ ਦੀ ਅੰਦਰ ਭਾਵਨਾ ਹੈ ਨਾ ਜਿਹੜੀ, ਉਹ ਅੰਦਰ ਇੰਨੀ ਜਾਗੀ ਜਾਗਰੂਕ ਹੋਈ ਬਈ ਅਸੀਂ ਇੰਨੇ ਖੁਸ਼ ਨਸੀਬ ਹਾਂ, ਅਸੀਂ ਇੰਨੇ ਖੁਸ਼ ਨਸੀਬ ਹਾਂ, ਅਸੀਂ ਨੇ ਅਸੀਂ ਬਈ ਗੁਰੂ ਸਾਹਿਬ ਨੇ ਸਾਨੂੰ ਸੱਦਿਆ, ਸਾਨੂੰ ਸਾਰੇ ਜਿੰਨਾ ਪਿੰਡ ਦਾ ਪਿੰਡ ਲੱਦਿਆ ਗੱਡੀਆਂ ਤੇ, ਚੱਲ ਬਈ ਸਿੱਧਾ ਹੀ ਆਏ।
ਭਾਈ ਬੱਲੂ ਉਤੋਂ ਸਾਰਾ ਪਿੰਡ ਸਾਰਾ ਕੁਝ ਲੱਦ ਕੇ ਆ ਗਏ ਇੱਥੇ।
ਸਾਰਾ ਲੱਦ ਕੇ ਆ ਗਿਆ ਸਾਰਾ ਟੋਟਲੀ ਸਾਰਾ। ਹਾਂ, ਕੋਈ ਮਾੜੇ ਮੋਟੇ ਕੋਈ ਰਾਜੇ ਦੇ ਕੋਲ ਕੋਈ ਉਹ ਰਹਿ ਗਏ ਕੋਈ ਸਮਝ ਲੈ। ਉਹ ਆਣੇ ਦੇ ਬਾਅਦ ਤੋਂ ਵਿੰਗੇ ਟੇਢੇ ਜਿਹੜੇ ਸ਼ਸਤਰ ਸੀ, ਜਿਹੜੇ ਵਿੰਗੇ ਟੇਢੇ, ਉਹਨਾਂ ਨੂੰ ਸਿੱਧੇ ਕਰਕੇ ਉਹਨਾਂ ਨੂੰ ਪਾਨ ਪੂਣ ਲਾਇਆ, ਹਾਂ, ਪੱਕੇ ਕੀਤੇ, ਕੋਈ ਹੋਰ ਸ਼ਸਤਰ ਬਣਾ ਕੇ ਦਿੱਤੇ ਕੋਈ ਉਹਨਾਂ ਨੂੰ। ਪਹਿਲੀ ਜੰਗ ਜਿੱਤ ਕੇ ਆਇਆ ਗੁਰੂ ਸਾਹਿਬ।
ਅੱਛਾ, ਛੇਵੇਂ ਪਾਤਸ਼ਾਹ ਨੇ ਪਹਿਲੀ ਜੰਗ ਜਿੱਤੀ।
ਪਹਿਲੀ ਜੰਗ ਜਿੱਤੀ ਕਿ ਅੱਜ ਤੱਕ ਆ ਇਤਿਹਾਸ ਹੈ ਸਾਡਾ, ਲਾਇਆ ਪਿਆ ਸਾਡਾ ਇਤਿਹਾਸ ਸਿਕਲੀਗਰਾਂ ਦਾ। ਹਾਂ, ਫਿਰ ਅਸੀਂ ਗੁਰੂ ਸਾਹਿਬ ਨੂੰ ਸ਼ਸਤਰ ਦਿੰਦੇ ਰਹੇ ਬਣਾ ਕੇ। ਮੁਸਲਮਾਨ ਸੀ ਕਿ ਇਹ ਦਗਾ ਕਰਦੇ ਸੀ ਗੁਰੂ ਸਾਹਿਬ ਨਾਲ। ਹਾਂ, ਕੱਚੇ ਦਿੰਦੇ ਸੀ ਵੀ ਸਾਡੇ ਬੰਦੇ ਜਿੱਤਣ, ਸਾਡੇ ਬੰਦੇ ਜਿੱਤਣ। ਹਾਂ, ਅੱਜ ਕੱਲ੍ਹ ਇਹ ਇਤਿਹਾਸ ਜਿਹੜਾ ਅਸੀਂ ਜਿਹੜਾ ਸੁਣਾਉਂਦੇ ਆ, ਇਹ ਸਾਡੇ ਕੋਲ ਨਹੀਂ ਹੈ।
ਸੀਨੇ ਪਸੀਨੇ ਚੱਲਿਆ ਆਉਂਦਾ ਇਤਿਹਾਸ, ਜਿਵੇਂ ਬਜ਼ੁਰਗਾਂ ਤੋਂ ਸੁਣ ਲਿਆ ਉਸੇ ਤਰੀਕੇ।
ਜਗ੍ਹਾ ਜਿਵੇਂ ਇਹ ਸਾਡਾ ਇਤਿਹਾਸ ਪਾਕਿਸਤਾਨ ਹੈ। ਕੋਈ ਨਾ ਪਾਕਿਸਤਾਨ ਜਾ ਸਕਦਾ, ਨਾ ਲਿਆ ਸਕਦਾ। ਕਿ ਸ਼੍ਰੋਮਣੀ ਕਮੇਟੀ ਹੈ ਆ ਵੀ ਸਾਡਾ ਕੋਈ ਪ੍ਰਚਾਰ ਨਹੀਂ ਕਰਦੀ ਸਾਡਾ। ਹਾਂ, ਸਾਡੇ ਸਿਕਲੀਗਰ ਬੱਚੇ, ਕਈ ਬੱਚੇ ਇਸ ਵਿੱਚ ਹੈਗੇ ਨੇ, ਹਾਂ, ਪੜ੍ਹਾਈ ਤੋਂ ਬਗੈਰ ਐਵੇਂ ਰੁਲਦੇ ਨੇ ਕੋਈ। ਹਾਂ, ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਹੈ ਜਿਵੇਂ, ਤਾਂ ਡਰੈਸਾਂ ਡਰੂਸਾਂ ਉਹਨਾਂ ਨੂੰ ਕਾਪੀ ਕਿਤਾਬਾਂ ਮਿਲਦੀਆਂ ਨੇ। ਕੋਈ ਸੰਸਥਾ ਦਾ ਸਕੂਲ ਹੋ ਗਿਆ, ਉਹਨਾਂ ਦੇ ਕਿ ਫੀਸ ਦੇ ਵਿੱਚ ਨਹੀਂ ਪੜ੍ਹਦੇ ਸਾਡੇ ਕਿ।
ਹੁਣ ਤਾਂ hola mohalla ਆ ਗਿਆ, ਸ਼੍ਰੀ ਫਤਿਹਗੜ੍ਹ ਸਾਹਿਬ ਦਾ ਸ਼ਹੀਦੀ ਜੋੜ ਮੇਲਾ ਹੁੰਦਾ, ਸ਼੍ਰੀ ਚਮਕੌਰ ਸਾਹਿਬ ਦਾ, ਮੁਕਤਸਰ ਸਾਹਿਬ ਦਾ ਮੇਲਾ ਹੁੰਦਾ, ਵਿਸਾਖੀ ਦਾ ਮੇਲਾ ਬਠਿੰਡੇ ਭਰਦਾ ਜਿਵੇਂ। ਤਾਂ ਇਹਨਾਂ ਮੇਲਿਆਂ ਤੋਂ ਬਿਨਾਂ ਕਿਤੇ ਹੋਰ ਕੋਈ ਕੰਮ ਵੀ ਕਰਦੇ ਹੋ ਜਾਂ ਸਿਰਫ ਇਹੀ ਕੰਮ ਕਰਦੇ ਹੋ?
ਹਾਂ, ਕਰਦੇ ਹਾਂ ਹੋਰ ਕੰਮ ਅਸੀਂ।
ਹੋਰ ਕੰਮ ਕੀ ਕਰਦੇ ਹੋ?
ਹੋਰ ਕੰਮ ਆ ਕਰਦੇ ਹਾਂ, ਜਿਹੜਾ ਬਿਲਡਿੰਗ ਦਾ ਕੰਮ, ਜਿਹੜਾ ਸਟੀਲ ਦਾ ਕੰਮ ਹੁੰਦਾ ਹੈ ਬਿਲਡਿੰਗ ਦਾ, ਅਸੀਂ ਤਾਂ ਆ ਕਰਦੇ ਹਾਂ। ਪੂਰੀ ਸਰਦੀ ਤੋਂ ਸ਼ਸਤਰਾਂ ਦਾ ਕੰਮ ਕਰਦੇ ਹਾਂ ਅਸੀਂ। ਪੂਰੇ ਪੰਜਾਬ, ਮਹਾਰਾਸ਼ਟਰ, ਸਾਰੇ ਜਿੰਨਾ ਹੈਗੇ ਏਰੀਆ ਜਾਂਦੇ ਅਸੀਂ। ਹਾਂ, ਪੂਰੀ ਗਰਮੀ ਆ ਸਟੀਲਾਂ ਦਾ ਕੰਮ ਹੁੰਦਾ ਹੈ, ਜਿਹੜਾ ਸ਼ੈੱਡਾਂ ਦਾ ਕੰਮ ਹੁੰਦਾ ਹੈ, ਵੱਡਾ ਵੱਡਾ ਗੋਦਾਮਾਂ ਦਾ, ਅਸੀਂ ਆ ਕਰਦੇ ਹਾਂ ਕੰਮ। ਹਾਂ, ਫਿਰ ਕੀ ਹੋਇਆ ਤਾਂ ਭਾਈ ਬੱਲੂ ਜੀ ਨੇ ਆਖਿਆ ਕਿ ਆਪਾਂ ਇਹ ਕਰੀਏ, ਗੁਰੂ ਸਾਹਿਬ ਨੂੰ ਤਲਵਾਰ ਭੇਟਾ ਕਰੀਏ। ਮਨ ਦੇ ਵਿੱਚ ਭਾਵਨਾ ਹੋਈ। ਅਜੇ ਤੱਕ ਤਲਵਾਰ ਪਈ ਹੈ ਅੰਮ੍ਰਿਤਸਰ ਦੇ ਵਿੱਚ। ਹਾਂ, ਉਹ ਤਲਵਾਰ ਜਦੋਂ ਮਿਆਨ ਦੇ ਵਿੱਚ ਇਹ ਕੱਢੀ ਨਾ ਗੁਰੂ ਸਾਹਿਬ, ਇਹ ਕੱਢੀ ਤਾਂ ਉਸ ਦੀ ਦਿਸੀ ਸ਼ਕਲ ਆਪਣੀ, ਜਿਵੇਂ ਸੀਸਾ ਹੁੰਦਾ ਹੈ, ਜਿਵੇਂ ਸੀਸੇ ਦੀ ਜ਼ਿਆਦਾ ਚਮਕ ਸੀ ਬਿਲਕੁਲ ਹੀ। ਹਾਂ, ਉਹ ਸੀਸਾ ਗੁਰੂ ਸਾਹਿਬ ਨੂੰ ਇਹ ਦਿਸਿਆ ਨਾ, ਤਾਂ ਗੁਰੂ ਸਾਹਿਬ ਦੀ ਅੱਖ ਖੁੱਲ ਗਈ ਵੀ ਇਹ ਕੀ ਪਾਲਿਸ਼ ਕੀਤੀ ਹੈ ਬਈ, ਸ਼ਕਲ ਦਿਸੀ ਹੈ ਕਿ ਸਹੀ ਦੱਸੀ, ਇਹ ਤੁਸੀਂ ਕੀ ਕੀਤਾ ਹੈ, ਕੀ ਵੈਰਾਈਟੀ ਵਰਤੀ ਹੈ? ਅਸੀਂ ਆਖਿਆ, ਗੁਰੂ ਸਾਹਿਬ, ਹੱਥ ਜੋੜ ਕੇ ਬੇਨਤੀ ਹੈ, ਅਸੀਂ ਕੋਈ ਵੈਰਾਈਟੀ ਨਹੀਂ ਵਰਤੀ। ਕਿ ਮੁਸਲਮਾਨ ਸੀ ਨਾ ਜਿਹੜੇ, ਉਹ ਗੁਰੂ ਸਾਹਿਬ ਨੂੰ ਵੈਰਾਈਟੀ ਮੰਗਾ ਮੰਗਾ ਕੇ, ਮੰਗਾ ਮੰਗਾ ਕੇ ਬਿਲਕੁਲ ਥਕਾ ਦਿੰਦੇ ਸੀ। ਹਾਂ, ਅਸੀਂ ਤਾਂ ਹੱਥ ਦੀ ਮਿਹਨਤ ਰਗੜਿਆ, ਰਗੜਿਆ, ਰਗੜ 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 ਕੇ ਉਹਨੂੰ ਚਿੱਟਾ ਕਰਤਾ ਉਹਨੂੰ। ਹਾਂ, ਕਿ ਜਾਓ ਕਿ ਅੱਜ ਤੋਂ ਨਾ ਤੁਹਾਡੇ ਨਾਲ ਸ਼ਕਲ ਕਰ ਰਹੇ।
ਉਦੋਂ ਤੇ ਨਾਂ ਸਿਕਲਗਰ ਰੱਖਿਆ ਸਾਡਾ।
ਅੱਛਾ, ਗੁਰੂ ਸਾਹਿਬਾਨ ਨੇ ਨਾਮ ਰੱਖਿਆ ਸੀ ਸ਼ਿਕਲੀਗਰ ਉਹ।
ਛੇਵੇਂ ਪਾਤਸ਼ਾਹ ਨੇ ਸਿਕਲਗਰ ਰੱਖਿਆ ਸਾਡਾ ਨਾਂ। ਹਾਂ, ਅੱਜ ਤੱਕ ਅਸੀਂ ਜਾਂਦੇ ਆ ਕਿ ਅਸੀਂ ਤਾਂ ਰਾਜਸਥਾਨ ਦੇ ਜਿਹੜੇ, ਅਸੀਂ ਤਾਂ ਚੱਲ ਮੇਲੇ ਚਲੇ ਜਾਂਦੇ ਆ, ਜਿਹੜੇ ਹੋਰ ਸਿਕਲੀਗਰ ਸਾਡੇ ਕਿ ਸਾਡੇ ਰਾਜਸਥਾਨ ਦਾ ਸਾਡਾ ਕੰਡੀਸ਼ਨ ਥੋੜੀ ਸਹੀ ਹੈ, ਥੋੜੀ ਰਾਜਸਥਾਨ ਦੀ ਕੰਡੀਸ਼ਨ ਥੋੜੀ ਸਹੀ ਹੈ। ਕੋਈ ਪੱਕੇ ਮਕਾਨਾਂ ਦੇ ਵਿੱਚ ਬੈਠੇ ਹੋਏ ਨੇ, ਕੋਈ ਸਰਕਾਰ ਲੋਨ ਦਿੰਦੀ ਹੈ, ਉਹਨਾਂ ਦੇ ਵਿੱਚ ਘਰ-ਬਾਰ ਕਰੀ ਹੈ। ਜਿਹੜੇ ਇੱਧਰ ਰਹਿੰਦੇ ਆ, ਜਿਹੜੇ ਮੱਧ ਪ੍ਰਦੇਸ਼ ਸਿਕਲੀਗਰ ਸਾਡੇ, ਉਹਨਾਂ ਦਾ ਘਰ ਨਹੀਂ ਹੈ, ਕੁਝ ਬਾਹਰ ਨਹੀਂ ਹੈ, ਝੋਪੜੇ 'ਚ ਰਹਿੰਦੇ ਸਾਡੇ।
ਅੱਛਾ, ਮੱਧ ਪ੍ਰਦੇਸ਼ ਦੇ ਵਿੱਚ ਜਿਹੜੇ ਸ਼ਿਕਲੀਗਰ ਰਹਿੰਦੇ ਨੇ, ਉਹਨਾਂ ਦਾ ਆਰਥਿਕ ਹਾਲਤ ਚੰਗੀ ਨਹੀਂ ਹੈਗੀ।
ਆਰਤ ਬਿਲਕੁਲ ਚੰਗੀ ਨਹੀਂ ਹੈ ਉਹਨਾਂ ਦੇ। ਉਹਨਾਂ ਦਾ ਘਰ ਵੇਖੂਗਾ ਤੁਹਾਨੂੰ ਵੇਖਦੇ ਹੀ ਸੂਕ ਆਊਗਾ। ਕੋਈ ਝੋਪੜੇ ਨੇ ਜੇ ਆਪ ਝੁੱਪਿਆ, ਜਦੋਂ ਹਨੇਰੀ ਤੂਫਾਨ ਆਉਂਦਾ ਉਹ ਵੀ ਉੱਡ ਜਾਂਦਾ, ਮੀਂਹ ਦੇ ਵਿੱਚ ਹੀ ਰਾਤ ਗੁਜ਼ਾਰਦੇ ਉਹਦੇ।
ਇੱਕ ਮਤਲਬ ਉਹ ਸਮਾਂ ਸੀ ਜਦੋਂ ਗੁਰੂ ਸਾਹਿਬਾਨ ਨੂੰ ਸ਼ਸਤਰ ਬਣਾ ਕੇ ਤੁਸੀਂ ਦਿੱਤੇ, ਗੁਰੂ ਸਾਹਿਬਾਨ ਨੇ ਸ਼ਿਕਲੀਗਰ ਸਿੱਖ ਤੁਹਾਨੂੰ ਕਿਹਾ ਹੈ ਨਾ, ਸ਼ਿਕਲੀਗਰ ਉਸ ਵੇਲੇ ਤੋਂ ਨਾਮ ਪਿਆ। ਸੀਨੇ ਪਸੀਨੇ ਚੱਲੀ ਆਉਂਦੀਆਂ ਪੀੜ੍ਹੀਆਂ, ਅਗਲੀਆਂ ਪੀੜ੍ਹੀਆਂ ਚੱਲੀ ਗਈਆਂ, ਇਸੇ ਤਰੀਕੇ ਦੇ ਨਾਲ ਸ਼ਸਤਰਾਂ ਦਾ ਕੰਮ ਹੀ ਕਰਦੇ ਰਹੇ। ਮਤਲਬ ਅੱਜ ਦਾ ਸਮਾਂ ਇਹੋ ਜਿਹਾ ਆ ਗਿਆ, ਸ਼ਸਤਰ ਉਨੀ ਵਿਕਰੀ ਨਹੀਂ ਸ਼ਸਤਰਾਂ ਦੀ, ਕਿਉਂਕਿ ਕੋਈ ਹਰੇਕ ਕੋਈ ਲੈਂਦਾ ਨਹੀਂ ਹੈਗਾ। ਪਹਿਲਾਂ ਤਾਂ ਹਰ ਕੋਈ ਲਈ ਜਾਂਦਾ ਸੀ। ਤਾਂ ਹੁਣ ਫਿਰ ਇਸ ਦੇ ਨਾਲ ਨਾਲ ਫਿਟਿੰਗ ਕਰਦੇ ਹੋ ਜਾਂ ਹੋਰ ਜਿਹੜੇ ਤੁਹਾਡੇ ਨਾਲ ਦੇ ਨੇ ਉਹ ਫਿਰ ਕੀ ਕਰਦੇ ਹੁੰਦੇ ਨੇ?
ਉਹੀ ਆਹੀ ਕੰਮ ਕਰਦੇ ਸ਼ਸਤਰਾਂ ਦੀ। ਹੁਣ ਮੰਨ ਲੈ ਉਹਨੂੰ ਮੰਨ ਲੈ ਮੈਂ ਆਖਤਾ ਵੀ 500 ਰੁਪਏ ਦੀ ਹੈ, ਠੀਕ ਹੈ, ਉਹ ਆਖਣਗੇ ਅਗਲੇ ਗ੍ਰਾਹਕ ਆਖਣਗੇ 500, ਐਵੇਂ 500। ਜੋ ਡਾਕਟਰ ਕੋਲ ਜਾਂਦੇ ਆ, ਡਾਕਟਰ ਆਖਦਾ 10,000 ਦੀ ਦਵਾਈ ਹੈ, ਫਿਰ ਡਾਕਟਰ ਨੂੰ ਨਹੀਂ ਆਖਦੇ ਬਈ ਇੰਨੇ ਘੱਟ ਕਰ ਲਿਓ। ਜੋ ਗੱਡੀ ਖਰੀਦਣ ਜਾਂਦੇ ਆ ਆਪਾਂ 10 ਲੱਖ ਦੀ, 20 ਲੱਖ ਦੀ, 50 ਲੱਖ ਦੀ, ਉਹਦੇ ਵਿੱਚ ਵੀ ਨਹੀਂ ਕਹਿੰਦੇ ਵੀ 10,000 ਘੱਟ ਕਰ ਲਿਓ। ਕਿਉਂ ਸਾਡੇ ਸ਼ਸਤਰਾਂ ਦੇ ਵਿੱਚ ਕਿਉਂ ਘੱਟ ਕਰਦੇ ਨੇ? ਸਾਡੇ ਸ਼ਸਤਰਾਂ ਦੇ ਵਿੱਚ ਕਿਉਂ ਘੱਟ ਕਰਦੇ ਨੇ? ਅਸੀਂ 200 ਮੰਗਦੇ ਆ, ਉਹ 200 100 ਲੈ ਲੈ, 50 ਲੈ ਲੈ, ਐਵੇਂ ਆਖਦੇ ਆ। ਅਸੀਂ ਮਾਈਆਂ ਬੀਬੀਆਂ ਨੂੰ ਹੱਥ ਜੋੜ ਕੇ ਬੇਨਤੀ ਆ, ਅਸੀਂ ਬੇਨਤੀ ਆਹੀ ਕਰਦੇ, ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਸ਼ਸਤਰ ਦੇ ਨਾਲ ਜੋੜੋ, ਨਾ ਕਿ ਖਿਡੌਣੇ ਨਾਲ ਨਾ ਜੋੜੋ। ਕਿ ਖਿਡੌਣੇ ਨਾਲ ਤੁਸੀਂ ਜੋੜੋਗੇ ਤਾਂ ਬੱਚਿਆਂ ਦਾ ਖਿਡੌਣੇ ਵਰਗਾ ਹੀ ਦਿਮਾਗ ਹੋਊਗਾ, ਠੀਕ। ਇੱਕ ਬੱਚਾ ਜਿਹੜਾ ਹੁੰਦਾ ਹੈ ਨਾ, ਇੱਕ ਹੁੰਦਾ ਕੋਰਾ ਕਾਗਜ਼ ਹੁੰਦਾ ਹੈ ਇੱਕ ਬੱਚਾ, ਠੀਕ। ਆਪਾਂ ਸ਼ਸਤਰਾਂ ਦੇ ਨਾਲ ਜੋੜਾਂਗੇ ਤਾਂ ਬੱਚਿਆਂ ਦਾ ਮਾਈਂਡ ਜਿਹੜਾ ਹੈਗਾ ਉਹ ਸ਼ਸਤਰਾਂ ਦਾ ਵਰਗੇ ਹੀ ਮਾਈਂਡ ਬਣੂਗਾ ਉਹਨਾਂ ਦਾ। ਇਹ ਖਿਡੌਣੇ ਲਿਆਂਗੇ ਆਪਾਂ, ਖਿਡੌਣੇ ਆਖਤਾ ਇਹ 500 ਦਾ ਹੈ, ਉਹ 500 ਦਾ ਹੀ ਲੈ ਲੈਣਗੇ। ਉਹ ਸਾਡੇ ਸ਼ਸਤਰ ਦੇ ਵਿੱਚ 500 ਆਖਾਂਗੇ ਤਾਂ 200 ਲੈ ਲੈ, 300 ਲੈ ਲੈ।
ਪਰਿਵਾਰਾਂ ਦੇ ਵਿੱਚ ਜੇ ਮੈਂ ਗੱਲ ਕਰਾਂ, ਜੇ ਮੰਨ ਲਓ ਤੁਸੀਂ ਤਾਂ ਇਹ ਕੰਮ ਕਰਦੇ ਹੋ, ਬੱਚੇ ਅੱਗੇ ਕੀ ਕਰਦੇ ਨੇ ਫਿਰ? ਬੱਚਿਆਂ ਨੂੰ ਵੀ ਇਹ ਸਿਖਾਉਂਦੇ ਹੋ, ਬੱਚੇ ਕਰਦੇ ਨੇ?
ਬੱਚੇ ਨੂੰ ਬਾਬਾ ਜੀ ਅਸੀਂ ਸਰਕਾਰੀ ਸਕੂਲ ਆ ਰੱਖਿਆ ਹੈ, ਠੀਕ ਹੈ। ਹਾਂ, ਹੁਣ ਅਸੀਂ ਸਰਕਾਰੀ ਸਕੂਲ ਛੁੱਟੀ ਮੰਗ ਕੇ ਆਏ ਹਾਂ ਬੱਚਿਆਂ ਦੀ ਮੇਲੇ ਮੁੱਲੇ ਘੁਮਾਉਣ ਵਾਸਤੇ, ਠੀਕ। ਇੱਕ ਬੇ ਜਿਹੜੇ ਬੱਚਿਆਂ ਨੂੰ ਜਿਹੜੀ ਆਪਣੇ ਕੋਲ ਮਾੜੀ ਮੋਟੀ ਵਿੱਦਿਆ ਜਿਹੜੀ ਹੈਗੀ ਹੈ ਆਪਣੇ ਕੋਲੇ, ਊੜਾ ਆੜੀ ਮਾਰ ਲਿਆ, ਕੁਛ ਵੀ ਜਿੰਨਾ ਜਿੰਨਾ ਗਿਆਨ ਆਪਾਂ ਨੂੰ ਹੈਗਾ, ਜਿੰਨਾ ਮੈਂ ਬੱਚਿਆਂ ਨੂੰ ਸਿਖਾਉਂਦਾ, ਠੀਕ, ਜਿੰਨਾ ਵੀ ਗੁਰੂ ਸਾਹਿਬ ਦਾ ਜਿੰਨਾ ਆਪਣਾ ਆਪਣੇ ਕੋਲ ਹੈਗਾ ਹੈ, ਕਿ ਆਪਾਂ ਗਿਆਨੀ ਦਾ ਹੈ ਨਹੀਂ ਜ਼ਿਆਦਾ ਕਰਕੇ, ਆਪਣੇ ਕੋਲ ਜਿੰਨਾ ਗਿਆਨ ਹੈਗਾ ਅਸੀਂ ਓਨਾ ਸਿਖਾਉਂਦੇ ਬੱਚਿਆਂ ਨੂੰ।
ਗੁਰੂ ਸਾਹਿਬ ਨੂੰ ਸ਼ਸਤਰ ਕਿਹੜੇ ਕਿਹੜੇ ਬਣਾ ਕੇ ਦਿੰਦੇ ਰਹੇ ਹੋ ਫਿਰ ਤੁਸੀਂ, ਜਾਂ ਹੁਣ ਬਣਾ ਕਿਹੜਾ ਕਿਹੜਾ ਸ਼ਸਤਰ ਲੈਂਦੇ ਹੋ?
ਤੋਪ, ਬੰਦੂਕਾਂ, ਤਲਵਾਰ, ਢਾਲ, ਬਰਛੇ, ਨਾਗਣੀ, ਆ ਜਿੰਨੇ ਖੰਜਰ ਹੋਏ, ਜਿੰਨੇ ਸ਼ਸਤਰ ਹੈਗੇ, ਸਾਰੇ ਬਣਾ ਕੇ ਦਿੰਦੇ ਅਸੀਂ।
ਤੋਪ ਬਣਾ ਲੈਂਦੇ ਹੋ?
ਹਾਂ, ਬਣਾ ਲੈਂਦੇ ਤੋਪ। ਆਹੋ।
ਉਸ ਵੇਲੇ ਬਣਾ ਕੇ ਦਿੰਦੇ ਸੀ, ਅੱਜ?
ਜੇ ਅੱਜ ਵੀ ਸਾਨੂੰ ਸਰਕਾਰ ਆਰਡਰ ਦੇਵੇ ਤਾਂ ਅਸੀਂ ਅੱਜ ਅੱਜ ਤਿਆਰ ਕਰ ਦਾਂਗਾ। ਸਰਕਾਰ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਸਰਕਾਰ ਨੂੰ, ਤੁਸੀਂ ਕਾਰੀਗਰਾਂ ਨੂੰ ਤੇ ਵਿਦੇਸ਼ਾਂ ਤੋਂ ਤੁਸੀਂ ਮੰਗਾਉਂਦੇ ਹੋ ਕਾਰੀਗਰ, ਆਹ ਆਪਣੇ ਘਰ ਦੇ ਵਿੱਚ ਬੈਠੇ ਪਏ ਕਾਰੀਗਰ, ਇਹਨਾਂ ਨੂੰ ਤੁਸੀਂ ਵੇਖਦੇ ਨਹੀਂ ਤੁਸੀਂ। ਅਸੀਂ ਸਾਡਾ ਰਾਜਸਥਾਨ ਦਾ ਇੱਕ ਕਾਨੂੰਨ ਮੰਤਰੀ ਬਣਿਆ ਸਿਕਲੀਗਰ ਮੁੰਡਾ, ਜਿਸ ਦਾ ਨਾਮ ਹੈਗਾ ਸਾਗਰ। ਅਸੀਂ ਬਹੁਤ ਖੁਸ਼ ਵਾਲੇ ਆ ਜਿਹੜਾ ਕਾਨੂੰਨ ਮੰਤਰੀ ਬਣਿਆ ਹੈ ਸਾਡਾ ਸਿਕਲੀਗਰ, ਉਹ ਹੈਗਾ 17 ਸਾਲ ਦਾ ਹੈਗਾ ਮੁੰਡਾ ਜੇ ਕਾਨੂੰਨ ਮੰਤਰੀ ਬਣਿਆ ਹੈ। ਅਸੀਂ ਉਹਨਾਂ ਨੂੰ ਆਖਿਆ ਸੀ ਬਈ ਤੁਸੀਂ ਬੇਨਤੀ ਕਰੋ ਸਰਕਾਰ ਦੇ ਅੱਗੇ ਬਈ ਸਾਡੀ ਕੌਮ ਅੱਗੇ ਆਵੇ। ਉਹ ਤਾਂ ਉਹਨੇ ਵੀ ਆਖਿਆ ਵੀ ਕਰਾਂਗਾ, ਬੇਨਤੀ ਕਰਾਂਗਾ ਸਰਕਾਰ ਨੂੰ। ਸਰ, ਅਸੀਂ ਬੇਨਤੀ ਸਰਕਾਰ ਨੂੰ ਆਹੀ ਹੈਗੀ ਆ, ਅਸੀਂ ਕਾਰੀਗਰ ਇੰਨੇ ਕਾਰੀਗਰ ਆ, ਸਾਨੂੰ ਤੁਸੀਂ ਵੇਖਦੇ ਹੀ ਨਹੀਂ ਤੁਸੀਂ।
ਤੇ ਜੇ ਸਰਕਾਰ ਤੁਹਾਨੂੰ ਕਵੇ ਵੀ ਸਾਡੇ ਵਾਸਤੇ ਕੰਮ ਕਰੋ ਤਾਂ ਤੋਪ ਤੱਕ ਬਣਾ ਲੂ ਸ਼ਿਕਲੀਗਰ ਇੱਕ?
ਹਾਂ ਹਾਂ, ਜੇ ਸਰਕਾਰ ਆਰਡਰ ਦੇ ਦੇ ਸਾਨੂੰ ਤਾਂ ਉਹ ਬਣਾ ਦਾਂਗਾ। ਜਿਹੜੇ ਮਰਜ਼ੀ ਇੱਕ ਵਾਰ ਚੀਜ਼ ਦਿਖਾ ਦੇ ਸਾਨੂੰ। ਹੁਣ ਆਹ ਨਾਗਣੀ ਹੈ, ਆਹ ਨਾਗਣੀ ਹੈ ਜਿਹੜੀ, ਆਹ ਵੇਖ ਲਿਓ, ਇਹ ਹਾਥੀ ਦਾ ਮੂੰਹ ਹੈ ਇਹਦਾ। ਇਹਦੀ ਕਾਪੀ ਜਾ ਕੇ ਕੇਸਗੜ੍ਹ ਗੁਰਦੁਆਰੇ ਦੇ ਵਿੱਚ ਵੇਖ ਲਿਓ, ਡੁਪਲੀਕੇਟ ਕਾਪੀ ਮਿਲੂਗੀ ਇਹਦੀ। ਇਹਦੀ ਡੁਪਲੀਕੇਟ, ਕਿਉਂਕਿ ਮੈਂ ਇਹਨੂੰ ਹੱਥ ਫੜ ਕੇ ਵੇਖਿਆ ਨਹੀਂ ਉਹਨਾਂ ਦੇ, ਮੈਂ ਅੱਖ ਨਾਲ ਹੀ ਵੇਖਿਆ ਜੇ। ਹੁਣ ਇਹ ਹਾਥੀ ਦਾ ਮੂੰਹ ਹੈ, ਉਹਦਾ ਵੀ ਹਾਥੀ ਦਾ ਮੂੰਹ ਹੈ, ਜਾ ਕੇ ਵੇਖ ਲਿਓ, ਡੁਪਲੀਕੇਟ ਕਾਪੀ। ਇੱਕ ਵਾਰ ਚੀਜ਼ ਸਾਨੂੰ ਦਿਖਾ ਦੇ, ਅਸੀਂ ਉਹੀ ਚੀਜ਼ ਤਿਆਰ ਕਰ ਦਿਆਂਗੇ।
ਜਿਹੜੀ ਚੀਜ਼ ਤੁਹਾਨੂੰ ਤੁਸੀਂ ਦੇਖ ਲਈ, ਜਿਹੜਾ ਸ਼ਸਤਰ ਇੱਕ ਵਾਰ ਦੇਖ ਲਿਆ, ਜਦੇ ਤਿਆਰ ਕਰ ਦੋਗੇ?
ਆਹੋ, ਜਿਹੜਾ ਚੀਜ਼ ਦਿਖਾ ਦਿਓ, ਮਰਜ਼ੀ ਦਿਖਾ ਦੇ ਚੀਜ਼ ਸਾਨੂੰ। ਕਿਉਂ ਇੱਕ ਇੱਕ ਬੰਦੀ ਹੋ ਗਏ ਅਸੀਂ ਸਰਕਾਰ ਦੇ, ਇੱਕ ਬੰਦੀ ਹੋ ਗਏ ਸਰਕਾਰ ਦੇ ਅਸੀਂ, ਕਿ ਸਰਕਾਰ ਆਰਡਰ ਦੇ ਦੇਵੇ ਨਾ ਸਾਨੂੰ ਵੀ ਆਹ ਕੰਮ ਕਰੋ, ਅਸੀਂ ਤਾਂ ਢੇਰ ਲਾ ਦਾਂਗੇ, ਟਰੱਕ ਟਰੱਕ ਭਰ ਦਾਂਗੇ, ਗੱਡੀ ਭਰ ਦਾਂਗੇ ਅਸੀਂ। ਸਾਡੇ ਸਿਕਲੀਗਰਾਂ ਨੂੰ ਸਾਰਿਆਂ ਨੂੰ ਲਾ ਦਾਂਗੇ ਕੰਮ ਤੇ।
ਕੀ ਕਹਿਣਾ ਚਾਹੁੰਦੇ ਹੋ ਸ਼੍ਰੋਮਣੀ ਕਮੇਟੀ ਨੂੰ ਜਾਂ ਸਰਕਾਰਾਂ ਨੂੰ, ਕੀ ਕਹਿਣਾ, ਕੀ ਮੰਗ ਕਰਨਾ ਚਾਹੁੰਦੇ ਹੋ ਸ਼ਿਕਲੀਗਰਾਂ ਖਾਤਰ?
ਅਸੀਂ ਸ਼੍ਰੋਮਣੀ ਕਮੇਟੀ ਨੂੰ ਆਹੀ ਬੇਨਤੀ ਹੱਥ ਜੋੜ ਕੇ ਕਿ ਸਾਡੀ ਜਿਹੜੀ ਹੱਕ ਹੈ ਸਾਡਾ, ਜਿਹੜੇ ਦੇਸ਼ ਵਿਦੇਸ਼ਾਂ ਤੋਂ ਜਿਹੜਾ ਕਰੋੜੋਂ ਰੁਪਇਆ ਆਉਂਦਾ ਹੈ, ਉਹ ਸਾਡਾ ਸਿੱਧਾ ਸਾਡੇ ਸਿੱਧੇ ਕੋਲ ਆਵੇ, ਡਾਇਰੈਕਟ ਆਵੇ ਸਾਡੇ ਕੋਲੇ, ਕਿ ਵਿਚੋਲਾ ਕੋਈ ਨਾ ਹੋਵੇ ਸਾਡਾ, ਸਾਡਾ ਵਿਚੋਲਾ ਕੋਈ ਨਾ ਹੋਵੇ, ਸਾਡਾ ਸਿੱਧਾ ਹੀ ਆਵੇ ਸਾਡੇ ਕੋਲ ਜਿਹੜਾ ਹੈਗਾ ਹੱਕ। ਸਰਕਾਰ ਨੂੰ ਬੇਨਤੀ ਹੈਗੀ ਹੈ, ਸਾਡਾ ਜਿਹੜਾ ਹੱਕ ਹੈ ਉਹ ਮਿਲਣਾ ਚਾਹੀਦਾ ਸਾਨੂੰ ਹੱਕ ਜਿਹੜਾ।
ਤਾਂ ਦੇਖ ਸਕਦੇ ਹੋ ਤੁਸੀਂ, ਸ਼ਿਕਲੀਗਰ ਸਿੱਖ ਨੇ ਜਿਹੜੇ ਕਹਿੰਦੇ ਪਹਿਲਾਂ ਅਸੀਂ ਰਾਜਪੂਤ ਹੋਇਆ ਕਰਦੇ ਸੀ, ਰਾਜਸਥਾਨ ਤੋਂ ਇਹਨਾਂ ਦਾ ਪਿਛੋਕੜ ਹੈ, ਤੇ ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਖਾਤਰ ਇਹਨਾਂ ਦੇ ਪੁਰਖਿਆਂ ਨੇ ਸ਼ਸਤਰ ਬਣਾਏ ਤੇ ਹੁਣ ਤੱਕ ਪੀੜ੍ਹੀ ਦਰ ਪੀੜ੍ਹੀ ਸ਼ਸਤਰ ਬਣਾਉਣ ਦਾ ਜਿਹੜਾ ਕੰਮ ਹੈ ਉਹ ਲਗਾਤਾਰ ਕਰ ਰਹੇ ਨੇ। ਕੈਮਰਾ ਪਰਸਨ ਵਿਕਰਮ ਦੇ ਨਾਲ ਮੈਂ Rajveer Singh, pro Punjab TV, Shri Anandpur Sahib.